ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਵੀ ਅਰਦਾਸ ਪੂਰੀ ਕਿਵੇਂ ਹੁੰਦੀ ਹੈ, ਪਰਮਾਤਮਾ ਸਾਡੀ ਬੇਨਤੀ ਨੂੰ ਸੁਣਦਾ ਕਿਵੇਂ ਹੈ ਤੇ ਅਸਲ 'ਚ ਉਸ ਦੇ ਭਰੋਸੇ ਤੱਕ ਪਹੁੰਚਣਾ ਹੁੰਦਾ ਹੈ ਕਿ ਸਾਨੂੰ ਪੂਰਨ ਭਰੋਸਾ ਬਣ ਜਾਵੇ ਕਿ ਪਰਮਾਤਮਾ ਸਾਡੇ ਨੇੜੇ ਤੇੜੇ ਹੈ ਤੇ ਉਹ ਸਾਡੀ ਗੱਲ ਨੂੰ ਸੁਣਦਾ ਹੈ। ਇਸ ਭਰੋਸੇ ਤੱਕ ਪਹੁੰਚਣ ਦੇ ਲਈ ਸਾਨੂੰ ਸੰਗਤ ਕਰਨੀ ਜ਼ਰੂਰੀ ਹੈ, ਸਾਨੂੰ waheguru simran ਕਰਨਾ ਜ਼ਰੂਰੀ ਹੈ ਤੇ ਸਾਨੂੰ ਇਹ ਮਹਿਸੂਸ ਹੋਣਾ ਚਾਹੀਦਾ ਹੈ ਕਿ Waheguru ਸਾਡੇ ਨੇੜੇ ਹੈ, ਦੂਰ ਨਹੀਂ। ਤਾਂ ਅੱਜ ਆਪਾਂ ਭਾਈ ਸਾਹਿਬ Bhai veer singh ji ਦੀ ਗੱਲ ਕਰਦੇ ਹਾਂ ਕਿ ਅਰਦਾਸ ਪੂਰੀ ਕਿਵੇਂ ਹੁੰਦੀ ਹੈ। ਤਾਂ ਜਿਵੇਂ ਉਹ ਜਦੋਂ ਅਸੀਂ ਆਨੰਦ ਸਾਹਿਬ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਸ਼ਬਦ ਆਉਂਦਾ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਹੁਣ ਇੱਥੋਂ ਇਹ ਗੱਲ ਕਲੀਅਰ ਹੁੰਦੀ ਹੈ ਵੀ ਪਰਮਾਤਮਾ ਦੇ ਘਰ ਤਾਂ ਸਭ ਕੁਝ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਉਹਦੇ ਘਰ ਤਾਂ ਸਭ ਕੁਝ ਹੈ, ਪਰ ਮਿਲਣਾ ਕਿਹਨੂੰ ਹੈ? ਜਿਸ ਨੂੰ ਉਹ ਦੇਣਾ ਚਾਹੁੰਦਾ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇ ਸੋ ਪਾਵੈ। ਤਾਂ ਉਸ ਨੂੰ ਮਿਲਦਾ ਹੈ ਜਿਸ ਨੂੰ ਉਸਨੇ ਦੇਣਾ ਹੈ, ਉਹਨੂੰ ਮਿਲ ਜਾਣਾ, ਜਿਸ ਨੂੰ ਪਰਮਾਤਮਾ ਨੇ ਨਹੀਂ ਦੇਣਾ ਉਹਨੂੰ ਨਹੀਂ ਮਿਲਣਾ। ਤਾਂ ਹੁਣ ਇੱਕ ਗੱਲ ਬੜੀ ਕਲੀਅਰ ਹੈ ਕਿ ਪਰਮਾਤਮਾ ਦੇ ਘਰ ਸਭ ਕੁਝ ਹੈ, ਜੋ ਤੂੰ ਅਰਦਾਸ ਦੇ ਵਿੱਚ ਮੰਗਣਾ ਚਾਹੁੰਦਾ ਹੈ ਉਹ ਹੈ ਉਹਦੇ ਘਰ, ਪਰ ਮਿਲੂਗਾ ਕਿਵੇਂ? ਇਹਦੇ ਵਾਸਤੇ ਕੋਈ ਚਤਰਾਈ ਸਿਆਣਪ ਨਹੀਂ, ਉਹਦੇ ਪਿਆਰ ਦੀ ਜ਼ਰੂਰਤ ਹੈ। ਜਿੰਨਾ ਸੱਚਾ ਪਿਆਰ ਉਹਦੇ ਨਾਲ ਹੈ ਉਹ ਜ਼ਰੂਰਤ ਹੈ, ਕੋਈ ਚਤਰਾਈ ਸਿਆਣਪ ਨਹੀਂ ਚੱਲਦੀ। ਤਾਂ ਆਓ ਆਪਾਂ ਇੱਕ ਸੱਚੀ ਘਟਨਾ ਦੇ ਨਾਲ ਜੁੜਦੇ ਹਾਂ ਜੋ ਭਾਈ ਸਾਹਿਬ Bhai veer singh ji ਨੇ ਆਪ ਦੱਸੀ ਹੈ। ਵੀ ਉਹ ਕਹਿੰਦੇ ਵੀ ਬਚਪਨ ਦੇ ਸਮੇਂ ਦੇ ਵਿੱਚ, ਕਹਿੰਦੇ ਜਦੋਂ ਮੈਂ ਸਕੂਲ 'ਚ ਪੜ੍ਹਾਈ ਕਰਦਾ ਸੀ ਤਾਂ ਕਹਿੰਦੇ ਮੇਰੇ ਨਾਲ ਇੱਕ ਜਿਹੜਾ ਮੇਰਾ ਦੋਸਤ ਸੀ, ਵਿਦਿਆਰਥੀ ਸੀ ਜਿਹੜਾ, ਉਹ ਕਈ ਦਿਨਾਂ ਤੋਂ ਸਕੂਲ ਨਹੀਂ ਆਇਆ। ਹੁਣ ਜਦੋਂ ਉਹ ਮਹੀਨੇ ਡੇਢ ਮਹੀਨੇ ਤੋਂ ਸਕੂਲ ਨਹੀਂ ਆਇਆ ਤਾਂ ਜਦੋਂ ਡੇਢ ਮਹੀਨੇ ਬਾਅਦ ਉਹ ਸਕੂਲ ਆਇਆ ਤਾਂ ਕਹਿੰਦੇ ਉਹ ਬੜਾ ਪਤਲਾ ਜਿਹਾ ਤੇ ਦੁਬਲਾ ਜਿਹਾ ਹੋ ਗਿਆ, ਮਤਲਬ ਸਰੀਰ ਪੱਖੋਂ ਉਹ ਬਹੁਤਾ ਜਿਹੜਾ ਹੈਗਾ ਤਾਕਤਵਰ ਨਹੀਂ ਰਿਹਾ ਸੀਗਾ। ਤਾਂ ਹੁਣ ਭਾਈ ਸਾਹਿਬ Bhai veer singh ji ਉਹਨੂੰ ਦੇਖ ਕੇ ਬੜੇ ਹੈਰਾਨ ਹੋਏ ਵੀ ਇਹ ਜਿਹਾ ਉਹਨੂੰ ਕੀ ਹੋ ਗਿਆ। ਤਾਂ ਜਦੋਂ ਉਹਨੂੰ ਪੁੱਛਿਆ ਵੀ ਤੈਨੂੰ ਕੀ ਹੋ ਗਿਆ, ਤਾਂ ਉਹ ਕਹਿੰਦੇ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ ਤੇ ਡਾਕਟਰ ਨੇ ਮੈਨੂੰ ਕਿਹਾ ਵੀ ਹੁਣ ਤੂੰ 2-3 ਮਹੀਨੇ ਘੱਟੋ ਘੱਟ ਕਿੱਲੋ ਜਾਂ ਅੱਧਾ ਕਿੱਲੋ ਰੋਜ਼ ਦੁੱਧ ਪੀਆ ਕਰ, ਉਹ ਤੇਰੇ ਲਈ ਪੀਣਾ ਜ਼ਰੂਰੀ ਹੈ ਤਾਂ ਜੋ ਤੇਰਾ ਸਰੀਰ ਜਿਹੜਾ ਥੋੜ੍ਹਾ ਜਿਹਾ ਤਾਕਤਵਰ ਹੋਵੇ।
ਤਾਂ ਭਾਈ ਸਾਹਿਬ Bhai veer singh ji ਕਹਿੰਦੇ ਉਹਨੇ ਜਿਹੜੇ ਉਹਦੇ ਘਰ ਤੋਂ ਰਸਤੇ ਦੇ ਵਿੱਚ ਇੱਕ ਜਿਹੜੀ ਹੈ ਹਲਵਾਈ ਦੀ ਦੁਕਾਨ ਆਉਂਦੀ ਸੀ, ਤਾਂ ਉਸਨੇ ਕੀ ਕੀਤਾ ਵੀ ਉਹ ਹਲਵਾਈ ਦੀ ਦੁਕਾਨ 'ਤੇ ਆਪਣਾ ਦੁੱਧ ਲਾ ਲਿਆ ਵੀ ਮੈਨੂੰ ਰੋਜ਼ ਕਿੱਲੋ ਦੁੱਧ ਦੇ ਦਿਆ ਕਰ, ਮੈਂ ਪੀਣਾ ਹੁੰਦਾ ਅਤੇ ਪੈਸੇ ਕਹਿੰਦਾ ਮੈਂ ਇਹਦੇ ਇਕੱਠੇ ਦੇ ਦੂੰਗਾ। ਹੁਣ ਉਹ ਰੋਜ਼ ਜਿਹੜਾ ਵਿਦਿਆਰਥੀ ਸੀ ਉਹ ਸਕੂਲ ਆਉਂਦਾ ਸੀ ਤਾਂ ਉੱਥੋਂ ਦੁੱਧ ਪੀ ਕੇ ਆਉਂਦਾ ਸੀ ਅਤੇ ਆਪਣੇ ਸਕੂਲ ਆ ਜਾਂਦਾ ਸੀ ਘਰੋਂ। ਹੁਣ ਜਦੋਂ ਮਹੀਨੇ ਡੇਢ ਮਹੀਨੇ ਦੇ ਜਦੋਂ ਪੈਸੇ ਹੋ ਗਏ ਤਾਂ ਉਹ 1.5 ਰੁਪਈਆ ਬਣ ਗਿਆ। ਤਾਂ ਉਹ ਹਲਵਾਈ ਉਸਨੂੰ ਰੋਕ ਕੇ ਕਹਿਣ ਲੱਗਿਆ ਵੀ ਮੈਨੂੰ ਮੇਰੇ ਪੈਸੇ ਦਿਓ। ਤਾਂ ਉਹ ਵਿਦਿਆਰਥੀ ਕੋਲ ਪੈਸੇ ਨਹੀਂ ਸੀ, ਉਹ ਕਹਿੰਦਾ ਮੈਂ ਦੇ ਦੂੰਗਾ ਥੋੜ੍ਹੇ ਦਿਨਾਂ 'ਚ। ਪਰ ਥੋੜ੍ਹੇ ਦਿਨਾਂ ਬਾਅਦ ਕਹਿੰਦੇ ਜਦੋਂ ਉਹ ਵਿਦਿਆਰਥੀ ਨੂੰ ਹਲਵਾਈ ਨੇ ਫਿਰ ਰੋਕ ਲਿਆ ਵੀ ਤੂੰ ਮੈਨੂੰ ਪੈਸੇ ਦੇ ਦੇ, ਵੀ ਮੇਰੇ ਜਿਹੜੇ ਪੈਸੇ ਹੈ ਉਹ ਮੈਨੂੰ ਦੇ ਦੇ। ਤਾਂ ਉਹ ਵਿਦਿਆਰਥੀ ਨੇ ਕਿਹਾ ਵੀ ਮੈਂ ਥੋੜ੍ਹੇ ਦਿਨ ਰੁਕ ਕੇ ਦੇ ਦੂੰਗਾ। ਤਾਂ ਉਹਨੇ ਪਹਿਲਾਂ ਵੀ ਇਹ ਕਿਹਾ ਸੀਗਾ। ਤਾਂ ਉਹ ਹਲਵਾਈ ਹੈ ਜਿਹੜਾ ਉਹ ਉਸ ਦੇ ਨਾਲ ਔਖਾ ਸੌਖਾ ਹੋਣ ਲੱਗ ਗਿਆ, ਉਸਨੂੰ ਬੜਾ ਗਲਤ ਮਲਤ ਵੀ ਉਸਨੇ ਬੋਲਿਆ। ਤਾਂ ਇੱਧਰੋਂ ਦੀ ਨਾਲ Bhai veer singh ji ਲੰਘ ਰਹੇ ਸੀ ਕੋਲ, ਤਾਂ Bhai veer singh ji ਨੇ ਉਹ ਹਲਵਾਈ ਦੀਆਂ ਕਈਆਂ ਗੱਲਾਂ ਸੁਣ ਲਈਆਂ। ਤਾਂ ਹੁਣ Bhai veer singh ji ਦਾ ਮਨ ਬਹੁਤ ਦੁਖਿਆ ਵੀ ਇਹਦਾ ਜਿਹੜਾ 1.5 ਰੁਪਈਆ ਹੈ ਨਾ, ਇਹ ਹੁਣ ਮੈਂ ਦੇਵਾਂਗਾ। ਔਰ ਉਹ ਦੇਣਾ ਚਾਹੁੰਦਾ ਸੀ, ਪਰ Bhai veer singh ji ਨੂੰ ਜਿਹੜੇ ਖਰਚੇ ਲਈ ਪੈਸੇ ਮਿਲਦੇ ਸਨ ਉਹ ਵੀ ਕੋਈ ਬਹੁਤੇ ਜ਼ਿਆਦਾ ਨਹੀਂ ਸੀ ਅਤੇ ਰਹਿੰਦਾ ਵੀ Bhai veer singh ji ਆਪਣੇ ਨਾਨੇ ਕੋਲ ਸੀਗਾ। ਤਾਂ ਹੁਣ Bhai veer singh ji ਕਹਿੰਦੇ ਵੀ ਪੈਸੇ ਮੈਂ ਇਹਦੇ ਦੇਣਾ ਚਾਹੁੰਦਾ ਅਤੇ ਮੈਂ ਆਪਣੇ ਨਾਨੇ ਨੂੰ ਵੀ ਨਹੀਂ ਤੰਗ ਕਰਨਾ ਚਾਹੁੰਦਾ, ਅਤੇ ਫਿਰ ਮੈਂ ਪੈਸੇ ਦੇਵਾਂ ਤੇ ਦੇਵਾਂ ਕਿਸ ਕੋਲੋਂ? ਗੱਲ ਆ ਗਈ ਵੀ ਦੇਵਾਂ ਤੇ ਦੇਵਾਂ ਕਿਸ ਕੋਲੋਂ। ਤਾਂ ਭਾਈ ਸਾਹਿਬ Bhai veer singh ji ਨੇ ਹੋਰ ਕੋਈ ਰਸਤਾ ਨਹੀਂ ਦਿੱਤਾ। ਕਹਿੰਦੇ ਫਿਰ ਜਿਹੜਾ ਨੇੜੇ ਹੁੰਦਾ ਨਾ, ਆਪਾਂ ਉਹਦੇ ਕੋਲ ਗੱਲ ਕਰਦੇ ਹਾਂ, ਉਹਦੇ ਕੋਲ ਗੱਲ ਕਰਦੇ ਹਾਂ ਵੀ ਜਿਹੜਾ ਸਭ ਤੋਂ ਨੇੜੇ ਹੁੰਦਾ। ਅਤੇ ਨੇੜੇ ਸਭ ਤੋਂ ਭਾਈ ਸਾਹਿਬ Bhai veer singh ji ਨੂੰ ਪਹਿਲੇ ਦਿਨ ਤੋਂ ਹੀ Waheguru ਸੀ ਜਿਹੜਾ ਬਹੁਤ ਅੰਗ ਸੰਗ ਜਾਪਦਾ ਸੀ। ਤਾਂ ਭਾਈ ਸਾਹਿਬ Bhai veer singh ji ਨੇ ਕਿਹਾ ਵੀ ਛੱਡ ਕਿਸੇ ਨੂੰ ਕਹਿਣ ਦੀ ਕੀ ਕਹਿਣਾ, ਉਸ ਨੂੰ ਕਹੋ ਜੋ ਆਪਣਾ ਹੈ, ਜੋ ਹਮੇਸ਼ਾ ਅੰਗ ਸੰਗ ਨਾਲ ਰਹਿੰਦਾ। ਤਾਂ ਭਾਈ ਸਾਹਿਬ Bhai veer singh ji ਨੇ Waheguru ਅੱਗੇ ਅਰਦਾਸ ਕਰ ਲਈ ਕਿ ਪਰਮਾਤਮਾ, ਮੈਂ ਇਹਦਾ ਜਿਹੜਾ 1.5 ਰੁਪਈਆ ਉਹ ਮੈਂ ਇਹਦਾ ਦੇਣਾ ਚਾਹੁੰਦਾ, ਤਾਂ ਜੋ ਇਸ ਨੂੰ ਹਲਵਾਈ ਹੈ ਗਲਤ ਮਲਤ ਨਾ ਬੋਲੇ। ਇਸ ਬੱਚੇ ਨੂੰ, ਇਸ ਵਿਦਿਆਰਥੀ ਨੂੰ ਜ਼ਰੂਰਤ ਸੀ, ਇਸਨੇ ਦੁੱਧ ਪੀਤਾ, ਪਰ ਹੁਣ ਇਹਦੇ ਹਾਲਾਤ ਵੀ ਨਹੀਂ ਕਿ ਇਹ ਜਿਹੜਾ 1.5 ਰੁਪਈਆ ਇਸ ਦਾ ਜਿਹੜਾ ਉਹ ਚੁਕਾ ਸਕੇ। ਤੇ ਪਰਮਾਤਮਾ, ਮੇਰੇ ਕੋਲ ਵੀ ਕੋਈ ਮੈਨੂੰ ਕੋਈ ਜਿਹੜਾ ਹੈ ਟਿਕਾਣਾ ਹੈ, ਜਿਹੜਾ ਕੋਈ ਮੈਨੂੰ ਜਗ੍ਹਾ ਨਹੀਂ ਦਿਸਦੀ ਜਿੱਥੋਂ ਮੈਂ ਮੰਗਾਂ ਤੇ ਇਹਦਾ 1.5 ਰੁਪਈਆ ਦੇਵਾਂ। ਤਾਂ Waheguru ਹੁਣ ਤੂੰ ਆਪ ਹੀ ਕੁਛ ਕਰ। ਤਾਂ ਜਦੋਂ Waheguru ਅੱਗੇ ਅਰਦਾਸ ਕਰਤੀ ਤਾਂ ਭਰੋਸਾ ਜਿਸ ਨੂੰ ਹੈ ਵੀ ਮੇਰੇ ਨਾਲ ਪਰਮਾਤਮਾ ਹੈ, ਤਾਂ Waheguru ਉਹ ਅਰਦਾਸ ਬੇਨਤੀ ਜ਼ਰੂਰ ਸੁਣਦਾ। ਜਦੋਂ ਸਾਨੂੰ ਸੱਜੇ ਖੱਬੇ ਭਰੋਸਾ ਹੁੰਦਾ ਤਾਂ ਉਦੋਂ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਤਾਂ ਭਰੋਸਾ ਉਹਨਾਂ ਨੂੰ ਪਹਿਲੇ ਦਿਨ ਤੋਂ ਸੀ। ਤਾਂ ਭਾਈ ਸਾਹਿਬ Bhai veer singh ji ਅਰਦਾਸ ਬੇਨਤੀ ਰਸਤੇ ਵਿੱਚ ਕਰਦੇ ਹੋਏ ਘਰੇ ਆ ਗਏ ਪਰਮਾਤਮਾ ਦੇ। ਹੁਣ ਕੀ ਹੋਇਆ, ਭਾਈ ਸਾਹਿਬ Bhai veer singh ji ਰੋਜ਼ ਜਿਹੜਾ ਉਹਨਾਂ ਦੇ ਘਰ ਦੇ ਨੇੜੇ ਸੀ, ਜਿਹੜਾ ਬਾਗ ਸੀ, ਜਿਹੜਾ ਪਾਰਕ ਸੀਗਾ, ਉੱਥੇ ਜਾਂਦੇ ਹੁੰਦੇ ਸੀ ਸ਼ਾਮ ਨੂੰ। ਤਾਂ ਹੁਣ ਭਾਈ ਸਾਹਿਬ Bhai veer singh ji ਜਦੋਂ ਬਾਗ ਦੇ ਵਿੱਚ ਗਏ, ਉਸ ਪਾਰਕ ਦੇ ਵਿੱਚ ਗਏ, ਤਾਂ ਦੇਖੀ ਉਹਨਾਂ ਨੂੰ ਸਾਹਮਣੇ ਇੱਕ ਚਮਕਦੀ ਹੋਈ ਚੀਜ਼ ਦਿਖਾਈ ਦਿੱਤੀ ਜਿਹੜੀ ਘਾਹ ਦੇ ਉੱਤੇ ਪਈ ਸੀ। ਤਾਂ ਭਾਈ ਸਾਹਿਬ Bhai veer singh ji ਉਹਦੇ ਕੋਲ ਗਏ ਤਾਂ ਉਹ ਪੂਰਾ 1.5 ਰੁਪਈਆ ਸੀ। ਹੁਣ ਭਾਈ ਸਾਹਿਬ Bhai veer singh ji ਉਸ ਨੂੰ ਚੱਕਣ ਲੱਗੇ ਤਾਂ ਉਹਨਾਂ ਦੇ ਮਨ 'ਚ ਵਿਚਾਰ ਆਇਆ ਵੀ ਇਹ ਤੇਰੀ ਨਹੀਂ ਹੈ, ਇਹ ਤਾਂ ਕਿਸੇ ਦੇ ਇੱਥੇ ਕੋਈ ਪਾਰਕ 'ਚ ਆਇਆ ਹੈ, ਡਿੱਗੇ ਹੋਏ ਹੈ, ਉਹਨਾਂ ਦੇ ਹੈ, ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਉਹ ਚੱਕ ਕੇ ਲੈ ਜਾਣਗੇ। ਤਾਂ ਭਾਈ ਸਾਹਿਬ Bhai veer singh ji ਨੇ ਨਹੀਂ ਚੱਕਿਆ। ਭਾਈ ਸਾਹਿਬ Bhai veer singh ji ਨੇ ਆਪਣਾ ਜਿਹੜੀ ਇਹ ਸੈਰ ਕੀਤੀ ਤੇ ਵਾਪਸ ਘਰ ਆ ਗਏ। ਅਗਲੇ ਦਿਨ ਫਿਰ ਭਾਈ ਸਾਹਿਬ Bhai veer singh ji ਗਏ ਉਸ ਬਾਗ ਦੇ ਵਿੱਚ, ਜਿੱਥੇ ਪਾਰਕ ਦੇ ਵਿੱਚ ਗਏ, ਤਾਂ ਦੂਰੋਂ ਹੀ ਫਿਰ ਉਹ 1.5 ਰੁਪਈਆ ਉਹਨਾਂ ਨੂੰ ਚਮਕਦਾ ਦਿਖਾਈ ਦਿੱਤਾ। ਕੋਲ ਗਏ, ਉਹ 1.5 ਰੁਪਈਆ ਉਵੇਂ ਪਿਆ। ਹੁਣ ਭਾਈ ਸਾਹਿਬ Bhai veer singh ji ਨੇ ਦੇਖਿਆ, ਪਰ ਫਿਰ ਵੀ ਉਹਨਾਂ ਨੇ ਚੱਕਿਆ ਨਹੀਂ। ਕਹਿੰਦੇ ਨਹੀਂ, ਇਹ ਜਿਸ ਕਿਸ ਦਾ ਹੋਊਗਾ ਉਹ ਲੈ ਜਾਊਗਾ।
ਤੇ ਭਾਈ ਸਾਹਿਬ Bhai veer singh ji ਨੇ ਉੱਥੇ ਬਾਗ ਦੇ ਵਿੱਚ ਕਈਆਂ ਨੂੰ ਪੁੱਛਿਆ ਵੀ, ਪਰ ਕਿਸੇ ਨੇ ਵੀ ਹਾਂ ਨਹੀਂ ਭਰੀ ਵੀ ਸਾਡੇ ਪੈਸੇ ਡਿੱਗੇ ਆ। ਭਾਈ ਸਾਹਿਬ Bhai veer singh ji ਨੇ ਉਹ ਫੇਰ ਨਹੀਂ ਚੱਕਿਆ, ਫੇਰ ਆ ਗਏ। ਹੁਣ ਜਦੋਂ ਅਗਲੇ ਦਿਨ ਫੇਰ ਗਏ ਭਾਈ ਸਾਹਿਬ Bhai veer singh ji ਉਸੇ ਪਾਰਕ ਦੇ ਵਿੱਚ, ਜਦੋਂ ਐਂਟਰ ਕੀਤਾ ਗਏ ਤਾਂ ਉਹ 1.5 ਰੁਪਈਆ ਫਿਰ ਉਹਨਾਂ ਨੂੰ ਉਹੀ ਚਮਕਦਾ ਉੱਥੇ ਦਿਖਾਈ ਦੇਵੇ। ਭਾਈ ਸਾਹਿਬ Bhai veer singh ji ਫਿਰ ਉੱਥੇ ਪਹੁੰਚ ਗਏ। ਉੱਥੇ ਪਹੁੰਚੇ ਤਾਂ ਭਾਈ ਸਾਹਿਬ Bhai veer singh ji ਨੂੰ ਮਨ ਦੇ ਵਿੱਚ ਜਵਾਬ ਮਿਲਿਆ ਵੀ ਇਹ 1.5 ਰੁਪਈਆ ਹੈ, 3 ਦਿਨ ਹੋ ਗਏ ਕੋਈ ਚੱਕਦਾ ਨਹੀਂ, ਕਿਸੇ ਹੋਰ ਨੂੰ ਇਹ ਦਿਖਾਈ ਨਹੀਂ ਦਿੰਦਾ, ਤੇ ਮੈਂ 1.5 ਰੁਪਏ ਦੀ ਅਰਦਾਸ ਕੀਤੀ ਹੋਈ ਹੈ ਪ੍ਰਮਾਤਮਾ ਅੱਗੇ, ਕਿਉਂ ਨਾ ਇਹ 1.5 ਰੁਪਈਆ ਜਿਹੜਾ ਹੈ ਇਹ ਚੱਕ ਕੇ ਮੈਂ ਉਸ ਹਲਵਾਈ ਨੂੰ ਦੇ ਦੇਵਾਂ ਜੋ ਹਲਵਾਈ ਮੇਰੇ ਦੋਸਤ ਨੂੰ ਬੁਰਾ ਭਲਾ ਬੋਲ ਰਿਹਾ ਸੀ, ਤੇ ਨਾਲੇ ਇਹ ਜਿਹੜਾ 1.5 ਰੁਪਈਆ ਹੈ ਇਹ ਮੈਂ ਆਪਣੇ ਕੰਮ ਵਾਸਤੇ ਨਹੀਂ ਵਰਤ ਰਿਹਾ, ਇਹ ਭਲਾਈ ਵਾਸਤੇ ਵਰਤ ਰਿਹਾ, ਤੇ ਇਹ ਹੋਰ ਕਿਸੇ ਨੂੰ ਕਿਉਂ ਨਹੀਂ ਦਿਖਾਈ ਦੇ ਰਿਹਾ? ਇਹ ਉਹਨਾਂ ਦੇ ਮਨ ਦੇ ਵਿੱਚ ਜਿਹੜੇ ਹੈ ਸਵਾਲ ਆਉਣ ਲੱਗ ਗਏ ਵੀ ਇਹ ਮੈਨੂੰ ਹੀ ਦਿਖਾਈ ਕਿਉਂ ਦਿੰਦਾ, ਜੇ ਕਿਸੇ ਹੋਰ ਨੂੰ ਦਿਖਾਈ ਦਿੰਦਾ ਹੁੰਦਾ ਤੇ ਅੱਜ ਤੱਕ ਚੱਕਿਆ ਜਾਣਾ ਸੀ। ਤਾਂ ਭਾਈ ਸਾਹਿਬ Bhai veer singh ji ਨੇ ਉਹ 1.5 ਰੁਪਈਆ ਚੱਕਿਆ ਤੇ ਉਹ ਹਲਵਾਈ ਨੂੰ ਦੇ ਦਿੱਤਾ। ਤਾਂ ਭਾਈ ਸਾਹਿਬ Bhai veer singh ji ਨੇ ਦਿੱਤਾ ਤੇ Waheguru ਦਾ ਬਹੁਤ ਸ਼ੁਕਰਾਨਾ ਕੀਤਾ ਵੀ Waheguru ਤੂੰ ਹਰ ਵਕਤ ਹੈ ਜਿਹੜੀ ਗਰੀਬ ਦੀ ਲਾਜ ਰੱਖਦਾ, ਬਸ ਇੱਕ ਭਰੋਸਾ ਜਿਹੜਾ ਵਿਸ਼ਵਾਸ ਹੈ ਉਹ ਬਣ ਜਾਵੇ। ਤਾਂ ਦੇਖੋ ਉਹ ਜਿਹੜਾ 1.5 ਰੁਪਈਆ ਸੀ ਉਹ ਇਕੱਲਾ ਭਾਈ ਸਾਹਿਬ Bhai veer singh ji ਨੂੰ ਦਿਖਾਈ ਦਿੰਦਾ ਸੀ, ਤੇ ਅਰਦਾਸ ਕੀਤੀ ਤੇ ਉਸ ਤੋਂ ਬਾਅਦ ਉਹ ਜਿਹੜਾ 1.5 ਰੁਪਈਆ ਉਹਨਾਂ ਨੂੰ ਉੱਥੋਂ ਮਿਲ ਗਿਆ। ਇਹ ਹੈ ਭਰੋਸਾ, ਇਹ ਵਿਸ਼ਵਾਸ। Waheguru ਹਮੇਸ਼ਾ ਸਾਡੇ ਅੰਗ ਸੰਗ ਹੈ, ਪਰ ਜਾਪਦਾ ਸਾਨੂੰ ਉਦੋਂ ਹੀ ਹੈ ਜਦੋਂ ਉਹਦੀ ਯਾਦ ਜਿਹੜੀ ਹਿਰਦੇ 'ਚ ਵਸ ਜਾਂਦੀ ਹੈ, ਸੱਚੀ ਯਾਦ ਉਹਦੇ ਹਿਰਦੇ 'ਚ ਵਸ ਜਾਂਦੀ ਹੈ, ਤੇ ਆਪੇ ਸਾਡੀਆਂ ਮੰਗਾਂ ਉਹ ਪੂਰੀਆਂ ਕਰਦਾ ਰਹਿੰਦਾ ਹੈ। ਸਾਨੂੰ ਉਹਦੇ ਕੋਲੋਂ ਮੰਗਣ ਦੀ ਲੋੜ ਨਹੀਂ, ਉਹ ਆਪੇ ਪੂਰੀਆਂ ਕਰਦਾ ਹੈ। ਪਰ ਇੱਕ ਭਰੋਸਾ ਵਿਸ਼ਵਾਸ ਬਣ ਜਾਵੇ ਵੀ ਉਹ ਹੈ, ਕਿਤੇ ਦੂਰ ਨਹੀਂ ਹੈ, ਸਾਡੇ ਅੰਗ ਸੰਗ ਹੈ। ਤਾਂ ਅਰਦਾਸ ਸਾਧ ਸੰਗਤ ਜੀ ਹਮੇਸ਼ਾ ਉਹਨਾਂ ਦੀ ਪੂਰੀ ਹੁੰਦੀ ਹੈ ਜਿਸ ਨੂੰ ਉਹ Waheguru ਅੰਗ ਸੰਗ ਜਾਪਦਾ ਹੈ ਵੀ ਉਹ ਹੈ। ਤੇ ਕਿਉਂ ਨਾ ਮੈਂ ਆਪਣੇ ਬਾਪੂ ਕੋਲੇ ਮੰਗਾਂ, ਕਿਸੇ ਹੋਰ ਤੇ ਭਰੋਸਾ ਕਰਨ ਦੀ ਲੋੜ ਨਹੀਂ। ਇੱਕ ਤੇ ਜਦੋਂ ਭਰੋਸਾ, ਇੱਕ ਤੇ ਜਦੋਂ ਮਨ ਟਿਕ ਜਾਵੇ, ਤੇ ਮਨ ਟਿਕਣ ਵਾਸਤੇ ਉਹਦਾ ਕੀਰਤਨ, ਉਹਦਾ ਗੁਣ ਗਾਓ, ਸੁਣੋ, ਉਹਦੀ ਸੰਗਤ ਕਰੋ ਤੇ ਉਹਦੀ ਯਾਦ ਆਪਣੇ ਹਿਰਦੇ 'ਚ ਵਸਾ ਕੇ ਰੱਖੋ, ਸਭ ਕੁਝ ਉੱਥੋਂ ਮਿਲ ਜਾਣਾ ਹੈ। ਤਾਂ ਇਹ ਹੈ ਅਰਦਾਸ। ਤਾਂ ਅਰਦਾਸ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇ ਸੋ ਪਾਵੈ। ਤਾਂ ਉਸ ਨੂੰ ਮਿਲਦਾ ਹੈ ਜਿਸ ਨੂੰ ਉਸ 'ਤੇ ਭਰੋਸਾ ਹੈ ਤੇ ਜਿਸ ਨੂੰ ਉਹ ਦੇਣਾ ਚਾਹੁੰਦਾ ਹੈ। ਤਾਂ ਘਰ ਤਾਂ ਕੋਈ ਵੀ ਜਿਹੜੀ ਚੀਜ਼ ਅਸੀਂ ਮੰਗ ਰਹੇ ਹਾਂ, ਇਹ ਨਾ ਭੁੱਲਣਾ ਵੀ ਉਹਦੇ ਘਰ ਨਹੀਂ ਹੈ, ਪਰ ਉਸ ਨੂੰ ਪਤਾ ਹੈ ਵੀ ਇਸ ਨੂੰ ਕਦੋਂ ਦੇਣੀ ਹੈ ਤੇ ਕਦੋਂ ਦੇਣੀ ਚਾਹੀਦੀ ਹੈ। ਤਾਂ ਇਹ ਹੈ ਅਰਦਾਸ। ਅਰਦਾਸ Waheguru ਅੱਗੇ ਹਮੇਸ਼ਾ ਪੂਰੀ ਹੁੰਦੀ ਹੈ ਜੇ ਪੂਰੀ ਸ਼ਰਧਾ ਬਣ ਜਾਵੇ ਵੀ ਉਹ ਦੂਰ ਨਹੀਂ ਹੈ, ਬਹੁਤ ਨੇੜੇ ਹੈ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।